ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਦੇ ਦਿੱਲੀ ਗੇਟ ਬਾਜ਼ਾਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹੁਣੇ-ਹੁਣੇ ਗੋਲੀ ਜਿਹੜੀ ਆ ਉਹ ਚੱਲੀ ਆ। ਤਾਂ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਦਿੱਲੀ ਗੇਟ ਬਾਜ਼ਾਰ ਵਿੱਚ ਗੋਲੀ ਚੱਲੀ ਆ। ਤਾਂ ਇਹ ਗੋਲੀ ਜਿਹੜੀ ਆ ਉਹ ਦੱਸਿਆ ਜਾ ਰਿਹਾ ਕਿ ਕੁਝ ਲੋਕ ਕੱਪੜੇ ਖਰੀਦਣ ਲਈ ਆਏ ਸਨ, ਤਾਂ ਉਹਨਾਂ ਵੱਲੋਂ ਇਹ ਗੋਲੀ ਜਿਹੜੀ ਆ ਉਹ ਚਲਾਈ ਗਈ ਆ। ਮੌਕੇ ਦੀ ਸੀਸੀਟੀਵੀ ਤਸਵੀਰ ਵੀ ਜਿਹੜੀ ਆ ਉਹ ਸਾਹਮਣੇ ਆਈ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਦਿੱਲੀ ਗੇਟ ਬਾਜ਼ਾਰ ਦੀਆਂ ਹਨ, ਜਿੱਥੇ ਗੋਲੀ ਚੱਲਣ ਦੀ ਘਟਨਾ ਜਿਹੜੀ ਆ ਉਹ ਵਾਪਰੀ ਆ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਕੋਈ ਪਹਿਲੀ ਘਟਨਾ ਨਹੀਂ ਗੀ, ਲਗਾਤਾਰ ਹੀ ਫਿਰੋਜ਼ਪੁਰ ਅੰਦਰ ਗੋਲੀ ਚੱਲਣ ਦੀਆਂ ਘਟਨਾਵਾਂ ਜਿਹੜੀਆਂ ਉਹ ਵਾਪਰ ਰਹੀਆਂ। ਤੇ ਇਹ ਜਿਹੜੀ ਗੋਲੀ ਚੱਲੀ ਆ, ਇੱਥੋਂ ਥੋੜੀ ਦੂਰ ਹੀ ਥਾਣਾ ਜਿਹੜਾ ਉਹ ਪੈਂਦਾ ਸ਼ਹਿਰ ਦਾ, ਤਾਂ ਥਾਣੇ ਦੇ ਬਿਲਕੁਲ ਨਜ਼ਦੀਕ ਹੀ ਬੇਖੌਫ ਹੋ ਕੇ ਗੋਲੀ ਜਿਹੜੀ ਆ ਉਹ ਚਲਾਈ ਗਈ ਆ। ਫਿਲਹਾਲ ਅਸਲ ਕਾਰਨਾਂ ਦਾ ਜਿਹੜਾ ਉਹ ਪਤਾ ਨਹੀਂ ਲੱਗ ਸਕਿਆ, ਪਰ ਗੋਲੀ ਚੱਲਣ ਤੋਂ ਬਾਅਦ ਪੂਰੇ ਬਾਜ਼ਾਰ ਵਿੱਚ ਸਹਿਮ ਦਾ ਮਾਹੌਲ ਜਿਹੜਾ ਉਹ ਬਣਿਆ ਹੋਇਆ। ਤਾਂ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਲੋਕਾਂ ਦਾ ਅਤੇ ਪੁਲਿਸ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਇਸ ਤਰ੍ਹਾਂ ਹੈ, ਮੈਂ ਘਰ ਖਾਣਾ ਖਾਣ ਗਿਆ ਸੀ, ਮੇਰੀ ਬਿਲਕੁਲ ਇਹਨਾਂ ਦੇ ਸਾਹਮਣੇ ਦੁਕਾਨ ਹੈ ਦਿੱਲੀ ਸਿਲਕ ਸਟੋਰ ਦੀ। ਦਿੱਲੀ ਸਿਲਕ ਸਟੋਰ ਆ ਕੇ ਬੱਚੇ ਬਾਹਰ ਖੜੇ ਸੀ, ਇੱਥੇ ਲੜ ਰਹੇ ਸੀ। ਮੈਂ ਉਹਨਾਂ ਨੂੰ ਰੋਕਿਆ ਵੀ ਆਰਾਮ ਨਾਲ ਬੈਠ ਕੇ ਗੱਲ ਕਰ ਲਓ, ਕੋਈ ਗੱਲ ਨਹੀਂ। ਐਨੇ ਦਰਮਿਆਨ ਉਹਨਾਂ ਨੇ ਮੈਨੂੰ ਵੀ ਥੱਲੇ ਸੁੱਟਿਆ, ਕੁੱਟਿਆ ਕੱਟਿਆ। ਉਸ ਤੋਂ ਬਾਅਦ ਮੇਰਾ ਬੇਟਾ ਆ ਗਿਆ, ਮੈਨੂੰ ਕੁੱਟ ਪੈਂਦੀ ਵੇਖ ਕੇ ਬੇਟੇ ਨੇ ਇਹਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਬੇਟੇ ਦਾ ਵੀ ਸਿਰ ਪਾੜਤਾ ਇਹਨਾਂ ਨੇ। ਬਾਹਰ ਉਹ ਚੌਂਕੀਆਂ ਜਿਹੀ ਪਈਆਂ ਸੀ ਉਹ ਮਹਿੰਦੀ ਵਾਲਿਆਂ ਦੀਆਂ, ਉਹ ਸਿਰਾਂ 'ਚ ਮਾਰ ਮਾਰ ਕੇ ਇੱਥੇ ਸਿਰ ਪਾੜਤੇ। ਸ਼ਰੇਆਮ ਦੋ ਹਵਾਈ ਫਾਇਰ ਕੱਢੇ ਨੇ। ਅਸੀਂ ਉਹਨਾਂ ਨੂੰ ਕਿਹਾ ਜੇ ਗੋਲੀ ਮਾਰਨੀ ਤੇ ਫਿਰ ਸਿੱਧੀ ਸ਼ਰੇਆਮ ਮਾਰੋ। ਇਹ ਸ਼ਰੇਆਮ ਗੁੰਡਾਗਰਦੀ ਹੋ ਗਈ ਜੀ ਬਾਜ਼ਾਰ 'ਚ।
ਕਿੰਨੇ ਜਣੇ ਸੀ?
ਬੰਦੇ ਕਾਫੀ ਜਣੇ ਸੀ, ਉਹਨਾਂ ਨੇ ਫੋਨ ਕਰਕੇ ਬੁਲਾਏ। ਜਿੰਨੇ ਵੀ ਬੰਦੇ ਆਏ, ਉਸ ਤੋਂ ਬਾਅਦ ਉਹ ਸਾਰੇ ਗਲ ਪੈਂਦੇ ਰਹੇ ਨੇ ਜੀ। ਮੇਰੀ ਲੱਤ ਦੀ ਪ੍ਰੋਬਲਮ ਹੈ ਜੀ, ਮੈਨੂੰ ਵੀ ਉਹਨਾਂ ਨੇ ਥੱਲੇ ਸੁੱਟਿਆ ਤੇ ਕੁੱਟਿਆ। ਉਹ ਤਾਂ ਇੱਕ ਮੁੰਡਾ ਮੇਰੇ ਕਾਬੂ ਆ ਗਿਆ ਤੇ ਉਸ ਤੋਂ ਬਾਅਦ ਉਹੀ ਗੱਲ ਵੀ ਕੁੱਟ-ਕੁੱਟ ਕੇ ਮਤਲਬ ਬੁਰਾ ਹਾਲ ਕਰਕੇ ਸਭ ਦਾ ਚਲੇ ਗਏ ਨੇ।
ਤੇ ਪੁਲਿਸ ਕੰਪਲੇਂਟ ਕੀਤੀ ਕੋਈ?
ਹਾਂਜੀ।
ਪੁਲਿਸ ਕੰਪਲੇਂਟ ਕੀਤੀ ਕੋਈ?
ਨਹੀਂ, ਅਸੀਂ ਕੰਪਲੇਂਟ ਕੀਤੀ, ਹੁਣੇ ਆ ਗਏ ਨੇ, ਪੁਲਿਸ ਵਾਲੇ ਵੀ ਆ ਗਏ ਜੀ। ਆ ਕੇ ਗੱਲ ਕਰ ਲਓ। ਹਾਂਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਾਜਾ ਜੀ।
ਹਾਂਜੀ ਸਰ, ਜਿਹੜਾ ਮੇਨ ਬਾਜ਼ਾਰ 'ਤੇ ਝਗੜਾ ਹੋਇਆ, ਕੀ ਮਾਮਲਾ ਹੈਗਾ ਸਰ?
ਮਾਮਲਾ ਗਲਤਫਹਿਮੀ ਲੈ ਕੇ ਹੋਇਆ ਜੀ। ਔਰਤਾਂ ਕੋਸਮੈਟਿਕ ਦੁਕਾਨ ਤੇ ਕੋਈ ਸਮਾਨ ਖਰੀਦਣ ਆਈਆਂ ਸੀ। ਉਹਨਾਂ ਨੇ ਕੁਝ ਅੰਡਰਗਾਰਮੈਂਟਸ ਲਏ, ਜਿਨ੍ਹਾਂ ਨੂੰ ਚੈੱਕ ਕਰਨ ਵਾਸਤੇ ਕਮਰੇ ਬਾਰੇ ਪੁੱਛਿਆ ਗਿਆ, ਚੇਂਜਿੰਗ ਰੂਮ ਬਾਰੇ। ਦੁਕਾਨਦਾਰ ਨੇ ਕਿਹਾ ਵੀ ਸਾਡੇ ਕੋਲ ਚੇਂਜਿੰਗ ਰੂਮ ਹੈ ਨਹੀਂ, ਮੇਰਾ ਤਾਂ ਅੰਦਰ ਸਟੋਰ ਹੈ ਜਿਹਦੇ ਅੰਦਰ ਕੈਮਰਾ ਲੱਗਾ ਹੋਇਆ ਹੈ। ਉਹ ਲੇਡੀਜ਼ ਨੇ ਕਿਹਾ ਕਿ ਅਸੀਂ ਚੇਂਜਿੰਗ ਰੂਮ 'ਚ ਨਹੀਂ ਹੈਗਾ, ਅਸੀਂ ਚੈੱਕ ਕਰ ਰਹੇ ਹਾਂ, ਸਾਡੇ ਕੋਲ ਦੁਬਾਰਾ ਨਹੀਂ ਆਇਆ ਜਾਣਾਗਾ। ਉਹ ਬਾਹਰ ਆ ਕੇ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਅੰਦਰ ਕੈਮਰੇ ਲੱਗੇ ਹੋਏ ਆ। ਬਾਹਰ ਸੜਕ ਤੇ ਖੜੇ ਹੋ ਕੇ ਉਹਨਾਂ ਨੇ ਆਪਦੇ ਰਿਸ਼ਤੇਦਾਰਾਂ ਨੂੰ ਸੱਦ ਕੇ ਉੱਥੇ ਉਹਨਾਂ ਦੁਕਾਨਦਾਰ ਦੀ ਕੁੱਟਮਾਰ ਸ਼ੁਰੂ ਕਰ ਦਿੱਤੀ ਹੈ, ਜਿਹਦੇ ਦੋ ਲੋਕਾਂ ਨੂੰ ਚੋਟਾਂ ਲੱਗੀਆਂ ਔਰ ਜਿਹਦੇ 'ਚ ਇਹਨਾਂ ਨੇ ਕੁਝ ਹਵਾਈ ਫਾਇਰ ਵੀ ਹੋਈ ਹੈ।
ਤੁਹਾਡੀ ਇਹ ਗੱਲ ਬਿਲਕੁਲ ਠੀਕ ਹੈ ਕਿ ਨਿੱਕੀ ਨਿੱਕੀ ਗੱਲ ਤੇ ਇਹ ਸਾਰੀਆਂ ਵਾਰਦਾਤਾਂ ਹੋ ਰਹੀਆਂ ਹੈ। ਉਹਦੀ ਇੱਕੋ ਹੀ ਵਜ੍ਹਾ ਹੈ ਕਿ ਡਰ ਖਤਮ ਹੋ ਗਿਆ ਹੈ ਬੱਚਿਆਂ ਦੇ ਵਿੱਚ।
ਡਰ ਖਤਮ ਹੋਣ ਦੀ ਵਜ੍ਹਾ ਹੈ ਕਿ ਅੱਗੇ ਕੋਈ ਗਲਤੀ ਕਰਦਾ ਸੀ, ਉਹਨੂੰ ਥੋੜਾ ਬਹੁਤਾ ਪ੍ਰਸ਼ਾਦ ਪੁਲਿਸ ਦਿੰਦੀ ਸੀ। ਉਹ ਹੁਣ ਕੰਮ ਬੰਦ ਹੋ ਗਿਆ। ਹੁਣ ਇਸ ਕਰਕੇ ਉਹਨਾਂ ਨੂੰ ਲੱਗਦਾ ਵੀ ਸਾਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ, ਨਾ ਮਾਂ ਪਿਓ ਨੇ ਨਾ ਪੁਲਿਸ ਨੇ, ਤੇ ਜੋ ਜੀ ਕਰਦਾ ਕਰੀਏ। ਹਰ ਕੋਈ ਪਿਸਤੌਲ ਟੰਗੀ ਫਿਰਦਾ ਹੈ, ਕਿਸੇ ਨੂੰ ਤੁਸੀਂ ਕਹਿ ਕੋਈ ਸਕਦੇ ਨਹੀਂ। ਦੁਕਾਨਦਾਰ ਇੱਕ ਐਸਾ ਆਦਮੀ ਹੈ ਜਿਹੜਾ ਕਿਸੇ ਵੀ ਗਾਹਕ ਨੂੰ ਉੱਚੀ ਨਹੀਂ ਬੋਲ ਸਕਦਾ ਕਿ ਮੇਰਾ ਗਾਹਕ ਨਾ ਖਰਾਬ ਹੋ ਜਾਵੇ। ਜਿਹੜੀ ਅੱਜ ਵਾਲੀ ਗਲਤਫਹਿਮੀ ਇਹ ਤਾਂ ਬਹੁਤ ਵੱਡੀ ਹੈ। ਜੇ ਕੋਈ ਸੀ ਵੀ ਤੇ ਪੁਲਿਸ ਨੂੰ ਸ਼ਿਕਾਇਤ ਕਰਦੇ, ਪੁਲਿਸ ਆਪੇ ਬੁਲਾਉਂਦੀ ਸਾਡੇ ਦੁਕਾਨਦਾਰ ਨੂੰ, ਉਹ ਆਪਦਾ ਪੱਖ ਰੱਖਦਾ। ਜੋ ਕਾਨੂੰਨੀ ਕਾਰਵਾਈ ਜੇ ਦੁਕਾਨਦਾਰ ਦੇ ਖਿਲਾਫ ਬਣਦੀ ਉਹ ਤੇ ਕਰਦੇ ਜਾਂ ਉਹਨਾਂ ਨੂੰ ਸਮਝਾਉਂਦੇ। ਲੇਕਿਨ ਇਸ ਤਰ੍ਹਾਂ ਬਾਜ਼ਾਰ, ਭਰੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਨੂੰ ਕੁੱਟਣਾ, ਛੁਡਾਉਣ ਵਾਲੇ ਬੰਦਿਆਂ ਨੂੰ ਕੁੱਟਣਾ, ਮੁੜ ਕੇ ਗੋਲੀ ਚਲਾ ਦੇਣੀ ਔਰ ਉਸ ਤੋਂ ਬਾਅਦ ਧਮਕੀਆਂ ਦੇਣੀਆਂ ਵੀ ਤੁਹਾਨੂੰ ਛੱਡਣਾ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਸਾਰਿਆਂ ਨੂੰ ਕਿ ਦੁਕਾਨਦਾਰ ਹੈ ਜਿਹੜਾ ਬੜਾ ਮਜਬੂਰ ਹੈ, ਨਾ ਉਹ ਦੁਕਾਨ ਬੰਦ ਕਰ ਸਕਦਾ ਹੈ, ਨਾ ਉਹ ਦੁਕਾਨ ਨੂੰ ਛੱਡ ਸਕਦਾ ਹੈ। ਜਿਹਦਾ ਜੀ ਕਰਦਾ ਉਹ ਦੁਕਾਨਦਾਰ ਨੂੰ ਧਮਕਾ ਦਿੰਦਾ ਹੈ। ਅੱਜ ਸਾਰੇ ਦੁਕਾਨਦਾਰ ਬੜੇ ਗਰਮ ਸੀ ਕਿਉਂਕਿ ਗੋਲੀ ਵਾਲਾ ਮਸਲਾ ਜਿਹੜਾ ਕਦੀ ਅੱਗੇ ਫਿਰੋਜ਼ਪੁਰ 'ਚ ਜਲਦੀ ਦੁਕਾਨਦਾਰ ਤੇ ਨਹੀਂ ਹੋਇਆ। ਬੰਦ ਕਰਨ ਵਾਸਤੇ ਕਹਿ ਰਹੇ ਸੀ। ਮੈਂ ਸਾਰਿਆਂ ਨੂੰ ਸਮਝਾਇਆ ਕਿ ਹਾਲੇ ਆਪਾਂ ਪੁਲਿਸ ਕੋਲ ਚੱਲੀਏ, ਕੰਪਲੇਂਟ ਕਰੀਏ। ਜੇ ਪੁਲਿਸ ਕੋਈ ਕਾਰਵਾਈ ਨਹੀਂ ਕਰੇਗੀ ਤੇ ਆਪਾਂ ਇੰਨਾ ਕੁ ਬਾਜ਼ਾਰ ਕਿਉਂ ਬੰਦ ਕਰਾਉਣਾ ਹੈ, ਆਪਾਂ ਸਾਰਾ ਸ਼ਹਿਰ ਬੰਦ ਕਰਾਵਾਂਗੇ। ਲੇਕਿਨ ਡੀਐਸਪੀ ਸਾਹਿਬ ਵੀ ਮੌਕੇ ਤੇ ਆ ਗਏ ਤੇ ਬਾਕੀ ਪੁਲਿਸ ਵੀ ਆ ਗਈ। ਉਹਨਾਂ ਨੇ ਪੂਰਾ ਯਕੀਨ ਦਵਾਇਆ ਕਿ ਜੋ ਬਣਦੀ ਕਾਰਵਾਈ ਇਹ ਕਰਾਂਗੇ ਔਰ ਮੈਨੂੰ ਉਮੀਦ ਹੈ ਕਰਨਗੇ ਵੀ। ਤੇ ਜੇ ਨਹੀਂ ਕੋਈ ਕਾਰਵਾਈ ਹੋਏਗੀ, ਫਿਰ ਸਵੇਰੇ ਨਹੀਂ ਤੇ ਪਰਸੋਂ ਸਾਰਾ ਸ਼ਹਿਰ ਹੀ ਬੰਦ ਕਰਾ ਦਿਆਂਗੇ। ਲੇਕਿਨ ਇਹ ਗੁੰਡਾਗਰਦੀ ਹੈ, ਇਹਨੂੰ ਬੰਦ ਹੋਣਾ ਚਾਹੀਦਾ।
ਹਾਂਜੀ ਡਾਕਟਰ ਸਾਹਿਬ।
डॉक्टर साहब, क्या लड़ाई झगड़ा हुआ, कितने बंदे घायल हुए हैं?
जी, ये लड़ाई का मामला दिल्ली गेट का है, जिसमें तीन पेशेंट आए हैं अभी हमारे पास, जिसमें से एक पेशेंट का नाम राघव है, दूसरे का कमल है और जो इनके विरोधी पार्टी है जिससे इनकी लड़ाई हुई है उसका नाम अंग्रेज है। उनको हमने अभी फर्स्ट एड प्रोवाइड करा दिया है और आगे की जो कार्रवाई होगी वो हम उसी हिसाब से करेंगे।
और सब क्या मतलब घायल हुए हैं, कहाँ पे चोट लगी है?
हाँ जी, जो तीनों ही पेशेंट अपने पास आए हैं उनके सर में चोट है। एक जो राघव हैं उनके सर में तीन चोटें हैं और जो कमल जो पेशेंट आया उनके एक एक सर में चोट है। बाकी जो विरोधी पार्टी उसके भी सर में एक चोट है।
तो अभी सर बिल्कुल ठीक है या कैसे, हालात कैसे हैं?
अभी सर हमें उनका एग्जामिनेशन कर रहे हैं, फर्स्ट एड दे चुका है, तो अब उनका वाइटल्स वगैरह सारी चीज़ चेक करके उसके बाद ही पता चलेगा कि इनका कितना क्रिटिकल है और टेस्ट एडवाइज करके पता चलेगा कितना क्या है।
ਡਾਕਟਰ ਸਾਹਿਬ, ਦੋਵੇਂ ਪਾਰਟੀਆਂ ਹੀ ਹੈ ਜੀ?
क्या जी?
दोनों पार्टियां में जख्मी ने?
हाँ, दोनों पार्टी के लोग जख्मी हैं।
सर, क्या नाम है?
क्या नाम आप?
डॉक्टर असलम खान।
ਸਰ, ਅੱਜ ਇੱਕ ਲੜਾਈ ਦਾ ਮੇਨ ਲੜਾਈ ਦਾ ਕੋਈ ਮਾਮਲਾ ਸਾਹਮਣੇ ਆਇਆ ਹੈ, ਕੀ ਗੱਲਬਾਤ ਹੋਈ ਸੀ?
ਇਹ ਕੋਈ ਦੁਕਾਨ ਦੇ ਵਿੱਚ ਕੋਈ ਲੇਡੀਜ਼ ਆਈਆਂ ਸੀ ਸਮਾਨ ਖਰੀਦਣ ਲਈ, ਉਹਨਾਂ ਦੇ ਮਗਰ ਵਾਰਸਾਂ ਨੇ ਕੋਈ ਆ ਕੇ ਦੁਕਾਨਦਾਰਾਂ ਨਾਲ ਝਗੜਾ ਕੀਤਾ, ਜਿਹੜਾ ਮੈਨੂੰ ਪਤਾ ਲੱਗਿਆ ਤੇ ਉਹ 13 ਜਿਹੜਿਆਂ ਦੇ ਸੱਟਾਂ ਲੱਗੀਆਂ ਉਹ ਦਾਖਲ ਨੇ ਤੇ ਕੋਈ ਹਵਾਈ ਫਾਇਰ ਬਾਰੇ ਵੀ ਖਬਰ ਲੱਗੀ। ਅਸੀਂ FIR ਕਰਕੇ ਤਫਤੀਸ਼ ਕਰ ਰਹੇ ਹਾਂ, ਜੋ ਵੀ ਗੱਲ ਸਾਹਮਣੇ ਆਊ ਉਹਦੇ ਮੁਤਾਬਕ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਊ।
ਸਰ, ਹੁਣ ਤੱਕ ਕਿਸੇ ਨੂੰ ਕੋਈ ਹਿਰਾਸਤ ਵਿੱਚ ਲਿਆ ਗਿਆ?
ਇਹ ਬਸ ਪੁਲਿਸ ਪਾਰਟੀਆਂ ਗਈਆਂ ਵੀਆਂ, FIR ਦਰਜ ਕਰਨ ਲੱਗੇ ਆ। FIR ਦਰਜ ਕਰਕੇ ਫਿਰ ਅਗਰ ਤੁਹਾਨੂੰ ਸਾਰੀ ਗੱਲ ਜਿਹੜੀ ਹੋਊਗੀ ਕਲੀਅਰ ਕਰ ਦਿੱਤੀ ਜਾਊਗੀ, ਕੀ ਵਜ੍ਹਾ ਸੀ, ਕੀ ਘਟਨਾ ਸੀ।
ਲੜਾਈ ਦਾ ਕਾਰਨ ਨਹੀਂ ਪਤਾ ਲੱਗਾ?
ਨਹੀਂ, ਹਜੇ ਨਹੀਂ ਪਤਾ ਲੱਗਿਆ, ਬਸ ਤਫਤੀਸ਼ ਦੌਰਾਨ ਪਤਾ ਲੱਗ ਜਾਂਦਾ ਜੀ। SHO ਗਿਆ ਮੌਕੇ ਤੇ ਤੇ ਸਾਰੇ।
ਸਰ, ਉਸਦੀ ਕੋਈ CCTV footage ਵੀ ਆਈ?
ਹਾਂ, ਪੁਲਿਸ ਆਉਂਦੇ ਆ, ਪਾਰਟੀਆਂ ਗਈਆਂ ਵੀਆਂ, ਉਹ ਰੇਡ ਕਰਨ ਦੇ ਬੰਦਿਆਂ ਦੇ ਮਗਰ ਗਈਆਂ ਤੇ ਆਉਂਦੇ ਤੇ ਫਿਰ ਮੈਂ ਦੇਖ ਕੇ ਤੁਹਾਨੂੰ ਅੱਗੇ।
ਸਰ, ਕਿੰਨੇ ਬੰਦੇ ਇੰਜਰਡ ਹੋਏ?
ਮੈਨੂੰ ਹਜੇ ਤੱਕ ਤਾਂ ਦੋ ਦੱਸੇ ਆ ਦੁਕਾਨਦਾਰ, ਬਾਕੀ ਦੇਖਦੇ ਆ, ਮੈਂ ਚੱਲਿਆ ਹਸਪੀਟਲ।